ਇਹ ਟੈਂਪਰੇਰੀ ਤਾਰ ਪਾ ਕੇ ਮੈਂ ਚਾਲੂ ਕੀਤੀ ਸਪਲਾਈ ਦਰਬਾਰ।
ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਦੋ ਦਿਨ ਪਹਿਲਾਂ ਹੀ ਸਿਵਲ ਹਸਪੀਟਲ ਇੱਕ ਅ, ਦੀ ਮੈਂ ਲਾਈਵ ਜਿਹੜੀ ਖਬਰ ਚਲਾਈ ਸੀ ਏਕਤਾ ਲਹਿਰ ਤੇ, ਉਹਦਾ ਕੀ ਇਹ ਇੱਕ ਤਰ੍ਹਾਂ ਦਾ ਨੁਕਸਾਨ ਕਿੱਦਾਂ ਅ, ਜਿਹੜਾ ਹੁੰਦਾ ਆ ਸਿਵਲ ਹਸਪੀਟਲ ਨੂੰ। ਅੱਜ ਅ, ਮੈਨੂੰ ਪਤਾ ਲੱਗਾ ਕਿ ਨਕੋਦਰ ਸਿਵਲ ਹਸਪਤਾਲ ਪੁਰਾਣੀ ਜਿਹੜੀ ਐਮਰਜੈਂਸੀ ਸੀ, ਆਓ ਮੇਰੇ ਨਾਲ, ਮੈਂ ਤੁਹਾਨੂੰ ਕੈਮਰਾਮੈਨ ਨੂੰ ਕਹੂੰਗਾ ਮੌਕੇ ਦੀਆਂ ਤਸਵੀਰਾਂ ਵੀ ਦਿਖਾਊਂਗਾ, ਤੇ ਉੱਥੋਂ ਏਸੀ ਜਿਹੜਾ ਸਪਲਿਟ ਏਸੀ ਹੁੰਦਾ, ਬਦੌ- ਬ- ਸਾਰਾ ਸਮਾਨ, ਉੱਪਰਲਾ ਪੱਖਾ, ਥੱਲੜਾ ਵੀ, ਕਿਉਂਕਿ ਇਹ ਇਹ ਸਿਰਫ ਖੁੱਲੇ ਹੋਣ ਕਰਕੇ ਹੀ ਜਿਹੜਾ ਐਮਰਜੈਂਸੀ ਨੂੰ ਖੁੱਲਾ ਛੱਡਤਾ, ਕਿਉਂਕਿ ਇੱਥੇ ਕੋਈ ਵੀ ਆ ਜਾ ਸਕਦਾ, ਦਰਵਾਜ਼ੇ ਖੋਲ ਦਿੱਤੇ ਆ। ਉਹ ਸਾਹਮਣੇ ਮੇਰੇ ਲੱਗਾ ਸੀ ਇੱਥੇ ਇਸੇ ਥਾਂ ਤੇ ਸਪਲਿਟ ਏਸੀ, ਔਰ ਨਾਲ ਜਿਹੜਾ ਬਾਕਸ ਲੱਗਾ ਹੁੰਦਾ, ਬਾਹਰਲਾ ਪੱਖਾ ਲੱਗਾ ਹੁੰਦਾ, ਉਹ ਵੀ ਸਾਥ ਦੇ ਨਾਲ ਨਾਲ ਜਿਹੜਾ ਲਾ ਕੇ ਲੈ ਗਿਆ। ਹੋਰ ਤੁਹਾਨੂੰ ਮੈਂ ਗੱਲਾਂ ਦੱਸਾਂ ਕਿ ਚੋਰ ਨਸ਼ੇੜੀ ਜਿਹੜੇ ਲੋਕੀ ਇੱਥੇ ਨਸ਼ੇ ਦੇ ਜਿਹੜੇ ਅ, ਗੋਲੀਆਂ ਖਾਂਦੇ ਆ ਜਾਂ ਇੱਥੇ ਦੇ ਚੋਰ ਘੁੰਮਦੇ ਰਾਤ ਨੂੰ, ਤੇ ਉਹਨਾਂ ਦਾ ਮੈਂ ਤੁਹਾਨੂੰ ਦੱਸਦਾ ਕਿ ਆਹ ਦੇਖਿਓ, ਇੱਕ ਬੋਰਡ ਆ, ਤਾਰਾਂ ਸਮੇਤ ਜਿਹੜਾ ਪੱਟ ਕੇ ਲੈ ਗਏ। ਤਾਰਾਂ ਸਮੇਤ ਪੱਟ ਕੇ ਲਿਆਉਣ ਦੇ ਨਾਲ ਨਾਲ ਜਿੰਨੀਆਂ ਵੀ ਨਵ ਐਮਰਜੈਂਸੀ ਵਾਰਡ ਦੇ ਵਿੱਚ ਪਲੱਗ ਲੱਗੇ ਸੀ, ਇਸੇ ਤਰ੍ਹਾਂ ਇਹਨਾਂ ਦੀਆਂ ਤਾਰਾਂ ਦੇਖਿਓ, ਸਾਰੀਆਂ ਵੱਢ ਕੇ ਜਿਹੜੇ ਆ ਅ, ਇੱਥੋਂ ਚੋਰ ਲੈ ਗਏ ਆ। ਏਸੀ ਘੱਟੋ ਘੱਟ ਨਹੀਂ ਪੰਜਾਹ ਸੱਠ ਹਜ਼ਾਰ ਦਾ ਏਸੀ ਨਵਾਂ ਆਉਂਦਾ। ਜੇ ਇਹਦੀ ਤੇ ਪ੍ਰਸ਼ਾਸਨ, ਸਿਵਲ ਹਸਪੀਟਲ ਦਾ ਪ੍ਰਸ਼ਾਸਨ ਏਸੀ ਨੂੰ ਸਾਂਭਦਾ ਤੇ ਜਾਂ ਇਹਨਾਂ ਕੋਈ ਇੱਥੇ ਚੌਕੀਦਾਰ ਜਾਂ ਰਾਤ ਨੂੰ ਕੋਈ ਹੁੰਦਾ, ਤਾਂ ਇਹ ਇਦਾਂ ਦੀਆਂ ਚੋਰੀਆਂ ਨਹੀਂ ਹੋਣਗੀਆਂ। ਸਾਨੂੰ ਇਹ ਕੈਮਰਾ ਔਨ ਰਿਕਾਰਡ ਮੈਂ ਤੁਹਾਨੂੰ ਬੋਲ ਰਿਹਾ ਕਿ ਆਫ ਰਿਕਾਰਡ ਕੈਮਰੇ ਦੇ ਸਾਹਮਣੇ ਸਾਨੂੰ ਮਿਲਾ- ਅ, ਕਈਆਂ ਤੋਂ ਪਤਾ ਲੱਗਿਆ ਕਿ ਜਿਹੜੇ ਸਿਵਲ ਹਸਪਤਾਲ ਦੇ ਵਾਰਡਾਂ ਵਿੱਚ ਵੀ ਤਾਰਾਂ ਜਿਹੜੀਆਂ ਚੋਰੀ ਕਰਕੇ ਚੋਰ ਲੈ ਚੁੱਕੇ ਆ। ਉਹਦਾ ਕਾਰਨ ਕੀ ਆ ਕਿ ਅੰਦਰ ਦੇ ਵਿੱਚ ਹੀ ਜਿਹੜਾ ਨਸ਼ਾ ਛਡਾਊ ਕੇਂਦਰ ਬਣਾ ਦੇਣਾ, ਉਹ ਵੀ ਕਿਤੇ ਨਾ ਕਿਤੇ ਇਹ ਇਸ ਚੋਰੀਆਂ ਨੂੰ, ਜਿਹੜੀਆਂ ਅ, ਘਟਨਾਵਾਂ ਨੂੰ ਅ, ਸੱਦਾ ਦਿੰਦਾ ਆ। ਕਿਉਂ? ਕਿਉਂਕਿ ਨ- ਨ- ਉਹ ਸਾਰਾ ਦਿਨ ਇੱਥੇ ਇਸੇ ਤਰ੍ਹਾਂ ਦੇ ਲੋਕੀ ਘੁੰਮਦੇ ਫਿਰਦੇ ਰਹਿੰਦੇ ਨੇ, ਕਿਉਂਕਿ ਹਸਪੀਟਲ ਦਾ ਸਾਰਾ ਜਿਹੜਾ ਅ, ਮੁਲਾਜ਼ਮ ਆ ਜਾਂ ਉਹ ਸਾਰੇ ਨਵੇਂ ਜੱਚਾ ਬੱਚਾ ਹਸਪਤਾਲ ਦੇ ਵਿੱਚ ਰਹਿੰਦੇ ਆ, ਪਰ ਇੱਧਰ ਕੁਝ ਡਾਕਟਰ ਬੈਠਦੇ ਨੇ, ਉਹ ਵੀ ਦੋ ਵਜੇ ਤੋਂ ਬਾਅਦ ਜਿਹੜੇ ਆਪਣੇ ਆਪਣੇ ਘਰਾਂ ਨੂੰ ਚੱਲ ਜਾਂਦੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਇੱਥੇ ਸਿਵਲ ਹਸਪੀਟਲ ਦਾ ਪ੍ਰਸ਼ਾਸਨ ਇਹ ਤੇ ਕੀ ਐਕਸ਼ਨ ਲੈਂਦਾ ਔਰ ਪੁਲਿਸ ਇਹਨਾਂ ਚੋਰਾਂ ਨੂੰ ਕਦੋਂ ਲੱਭਦੀ ਆ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, ਏਕਤਾ ਲਹਿਰ, ਨਕੋਦਰ।